BJP ਦੇ ਕੰਦੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੇਜਾ ਰਾਮ ਮੁਰਦਾਬਾਦ, ਗੇਜਾ ਰਾਮ ਮੁਰਦਾਬਾਦ। ਸੈਂਟਰ ਦਾ ਸਾਰਾ ਦਿਨ ਨੱਚਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸੈਂਟਰ ਦਾ ਸਾਰਿਆਂ ਤੇ ਨੱਚਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਦੇ ਦਲਾਲ ਸਰਕਾਰਾਂ ਮੁਰਦਾਬਾਦ। ਦਿੱਲੀ ਘੋਲ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਕਤਲ ਸਰਕਾਰਾਂ ਮੁਰਦਾਬਾਦ। ਦਿੱਲੀ ਘੋਲ ਦੇ ਕਤਲ ਕਿਸਾਨਾਂ ਮਜ਼ਦੂਰਾਂ ਦੀਆਂ ਕਤਲ ਸਰਕਾਰਾਂ ਮੁਰਦਾਬਾਦ।
ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮਲੇਰਕੋਟਲੇ ਜ਼ਿਲ੍ਹੇ ਵੱਲੋਂ ਅੱਜ BJP ਦੇ ਆਗੂਆਂ ਦਾ ਵਿਰੋਧ ਕਰਿਆ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ। ਕਿਉਂ? ਜਦੋਂ ਅਸੀਂ ਦਿੱਲੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਗਏ ਤੇ ਉੱਥੇ ਸਾਡੇ ਬਹੁਤ ਕਿਸਾਨ ਸ਼ਹੀਦ ਹੋ ਗਏ, ਸਾਢੇ ਸੱਤ ਸੌ ਦੇ ਲਗਭਗ। ਹੋਰ ਵੀ ਬਹੁਤ ਮਸਲੇ, ਨੌ ਦਸ ਮੰਗਾਂ ਰਹਿੰਦੀਆਂ ਜਿਹੜੇ ਨਹੀਂ ਮੰਨੀ। ਉਹਦੇ ਵਿਰੋਧ ਦੇ ਵਿੱਚ ਅੱਜ ਅਮਰਗੜ੍ਹ ਦੇ ਵਿੱਚ BJP ਦਾ ਆਗੂ ਆ ਰਿਹਾ ਹੈਗਾ, ਉਹਦਾ ਅਸੀਂ ਵਿਰੋਧ ਕਰਨਾ ਹੈ, ਉਹਨੂੰ ਸਵਾਲ ਜਵਾਬ ਪੁੱਛਣਾ ਹੈਗੇ। ਜੇ ਅਗਰ ਉਹ ਸਵਾਲ ਜਵਾਬ ਤੋਂ ਭੱਜੂਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਤਾਂ ਕੋਈ ਵੀ ਆਗੂ ਆ ਕਿਸੇ ਵੀ ਪਾਰਟੀ ਦਾ, ਹਰੇਕ ਨੂੰ ਸਵਾਲ ਜਵਾਬ ਪੁੱਛਣਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤੁਸੀਂ ਜਿਹੜੇ ਪਹਿਲਾਂ ਜਿੱਤੇ ਹੋਏ ਹੋ, ਉਹਨਾਂ ਨੇ ਹੁਣ ਤੱਕ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਕੀ ਮੁੱਦੇ ਉਠਾ ਲਏ ਨੇ, ਜਿਹੜੇ ਹੁਣ ਜਿੱਤ ਕੇ ਦੁਬਾਰੇ ਬੋਲੋਗੇ ਤੁਸੀਂ ਕੀ ਲੈ ਕੇ ਆਵੋਗੇ ਵੀ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋਊਗਾ ਇਹਦੇ ਨਾਲ, ਜਾਂ ਜਿਹੜੀ BJP ਦੀ ਸਰਕਾਰ ਪਹਿਲਾਂ ਸੱਤਾ ਦੇ ਵਿੱਚ ਹੈਗੀ ਤੀ, ਉਹਨੂੰ ਸਾਡੇ ਇਹੀ ਸਵਾਲ ਨੇ। ਜਿਵੇਂ ਟੈਣੀ ਮਿਸਰੇ ਨੇ ਹਕੀਮਪੁਰ ਖੀਵੀ ਦੇ ਵਿੱਚ ਚਾਰ ਕਿਸਾਨ ਇੱਕ ਪੱਤਰਕਾਰ ਭਾਈਚਾਰੇ ਉੱਤੇ ਜੀਪ ਚਾੜ ਕੇ ਮਾਰਤਾ, ਅੱਜ ਉਹੀ BJP ਦੀ ਸਰਕਾਰ ਉਹਨੂੰ ਟਿਕਟ ਦੇ ਰਹੀ ਆ, ਉਹਨੂੰ ਸਜ਼ਾ ਦੇਣ ਨੂੰ ਜੇਲ੍ਹਾਂ ਵਿੱਚ ਸਿੱਟਣਾ ਦੀ ਉਹਨੂੰ ਟਿਕਟ ਦੇ ਰਹੀ ਆ। ਜਿਹੜੀ BJP ਦੀ ਸਰਕਾਰ ਆ ਉਹਦੇ ਵਿੱਚ ਵੱਡਾ ਹਿੱਸਾ ਜਾਣੀ ਇਹੋ ਜਿਹਾ ਬਲਾਤਕਾਰੀਆਂ ਦਾ, ਚੋਰਾਂ ਦਾ, ਠੱਗਾਂ ਦਾ ਵੋਟਾਂ ਦੇ ਵਿੱਚ ਖੜਾਇਆ ਉਹਨਾਂ ਨੇ, ਉਹਨਾਂ ਨੂੰ ਵਿੱਚ ਲੈ ਕੇ ਆ ਰਹੀ ਹੈਗੀ। ਅੱਜ ਪੰਜਾਬ ਦੇ ਵਿੱਚ ਗੱਲ ਇਹ ਚਲਾਈ ਜਾ ਰਹੀ ਹੈ ਹੰਸਰਾਜ ਵੱਲੋਂ ਵੀ ਯਾਰ ਮੈਂ ਮਜ਼ਦੂਰਾਂ ਦਾ ਹੈਗਾ, ਦਲਿਤ ਭਾਈਚਾਰਾ, ਮੇਰਾ ਵਿਰੋਧ ਹੋ ਰਿਹਾ ਹੈਗਾ ਵੀ ਤਾਂ ਕਰਕੇ ਮਜ਼ਦੂਰ ਕਰਕੇ ਮੇਰਾ ਵਿਰੋਧ ਕਰ ਰਹੇ ਨੇ। ਉਹੀ ਗੱਲ ਸੇਮ ਅਮਰਗੜ੍ਹ ਹਲਕੇ ਦੇ ਵਿੱਚ ਆ ਰਹੀ ਆ। ਪਰ ਅਸੀਂ ਪੁੱਛਣਾ ਚਾਹੁੰਦੇ ਆ ਜਿਹੜੇ ਇੱਥੇ BJP ਦੇ ਆਗੂ ਨੇ ਵੀ ਜਦੋਂ ਦਲਿਤਾਂ ਦੇ ਉੱਤੇ ਯੂਪੀ ਦੇ ਵਿੱਚ ਇੱਕ ਮਰੀ ਹੋਈ ਗਾਂ ਦਾ ਚਮੜਾ ਲਾਹ ਕੇ ਵੇਚਣ ਖਾਤਰ, ਉਹ ਚਮੜਾ ਲਾਹ ਕੇ ਵੇਚਣ ਖਾਤਰ ਉਹਨਾਂ ਦੇ ਕਤਲ ਕਰੇ ਜਾ ਰਹੇ ਨੇ, ਉਹਨਾਂ ਨੂੰ ਗੋਬਰ ਖਵਾਇਆ ਜਾ ਰਿਹਾ ਹੈਗਾ, ਉਦੋਂ BJP ਦੀ ਸਰਕਾਰ ਕਿੱਧਰ ਗਈ ਸੀ ਵੀ ਦਲਿਤਾਂ ਵਾਲੀ?
ਜਦ ਮੰਦਿਰ ਦੇ ਵਿੱਚੋਂ ਸਾਡੇ ਬੀਜੇਪੀ ਦੇ ਬੀਜੇਪੀ ਦੇ ਆਗੂਆਂ ਨੇ ਮੰਦਿਰ ਦੇ ਵਿੱਚੋਂ ਸਾਡੇ ਦਲਿਤ ਭਾਈਚਾਰਿਆਂ ਨੂੰ ਬਾਹਰ ਕੱਢਿਆ, ਉਦੋਂ ਕਿੱਧਰ ਗਈ ਸੀ ਬੀਜੇਪੀ ਦੀ ਸਰਕਾਰ ਜਿਹੜੇ ਅੱਜ ਭਾਈਚਾਰੇ ਦੇ ਗਰੀਬਾਂ ਦੀ ਗੱਲ ਕਰਦੀ ਆ? ਇਹ ਸਾਰੇ ਸੈਂਟਰ ਨੇ ਵੋਟਾਂ ਲੈਣ ਦੇ। ਇਹ ਬੀਜੇਪੀ ਦੀ ਸਰਕਾਰ ਦੀਆਂ ਜੋ ਨੀਤੀਆਂ ਨੇ, ਉਹਨਾਂ ਨੇ ਲੋਕਾਂ ਨੂੰ ਇੱਥੇ ਲੜਾ ਕੇ ਭਾਰਤ ਦੇ ਵਿੱਚ ਹਿੰਦੂ ਹਿੰਦੂ ਸਿੱਖਾਂ ਨਾਲ, ਮੁਸਲਮਾਨ ਦਲਿਤਾਂ ਨਾਲ ਇੱਕ ਨਾਲ ਲੜਾਉਣੇ ਨੇ, ਇਹ ਚੀਜ਼ਾਂ ਉਹ ਲੜਾ ਰਹੇ ਨੇ। ਇਸ ਕਰਕੇ ਅਸੀਂ ਗੱਲ ਸਾਫ਼ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਪੰਜਾਬ ਦੇ ਵਿੱਚ ਅਗਰ ਫੇਰ ਸਾਡੇ ਸਵਾਲਾਂ ਜਵਾਬ ਦੇਣ ਤੋਂ ਬੀਜੇਪੀ ਦਾ ਆਗੂ ਆਊਗਾ, ਅਸੀਂ ਵਿਰੋਧ ਕਰਾਂਗੇ।
ਕਿਸੇ ਕਿਸੇ ਉਮੀਦਵਾਰ ਨੇ ਤੁਹਾਡੇ ਨਾਲ ਪਹੁੰਚ ਕੀਤੀ ਆ ਕਿ ਉਹ ਬੈਠ ਕੇ ਤੁਹਾਡੇ ਨਾਲ ਗੱਲ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੋਵੇ?
ਸਾਡੇ ਤਾਂ ਕਦੇ ਕਿਸੇ ਆਗੂ ਨੇ ਕਰੀ। ਅੰਦਰ ਬੈਠ ਕੇ ਅਸੀਂ ਮੀਟਿੰਗ ਨਹੀਂ ਕਰਦੇ। ਸਾਨੂੰ ਆ ਰਹੇ ਨੇ ਆਫਰ ਵੀ ਤੁਸੀਂ ਕਮਰਾ ਬੰਦ ਮੀਟਿੰਗ ਕਰ ਲਓ। ਭਰਾਵੋ, ਜਦੋਂ ਤੁਸੀਂ ਵੋਟਾਂ ਲੈਣ ਆਉਣੇ ਹੋ, ਬਾਹਰੇ ਸਟੇਜ ਲਾਉਣੇ ਹੋ, ਕਮਰਾ ਬੰਦ ਮੀਟਿੰਗ ਨਹੀਂ ਕਰਦੇ ਤੁਸੀਂ। ਓਕਣੀ ਬਾਹਰੇ ਸਵਾਲ ਜਵਾਬ ਦੇ ਕੇ ਜਾਓ, ਜਿਵੇਂ ਤੁਸੀਂ ਮੰਗਾਂ 'ਚ ਕਹਿਣੇ ਹੋਗੇ। ਜਿਵੇਂ ਚੌਦਾਂ ਦੇ ਵਿੱਚ ਬੀਜੇਪੀ ਦਾ ਮੋਦੀ ਸਰਕਾਰ, ਜਦ ਗਿਆਰਾਂ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਕਹਿੰਦੀ ਆ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ, ਤੇਈ ਫਸਲਾਂ ਤੇ ਗਾਰੰਟੀ ਰੇਟ ਮਿਲਣਾ ਚਾਹੀਦਾਗਾ। ਅੱਜ ਉਹ ਮੁੱਕਰ ਰਿਹਾ ਦਸ ਸਾਲਾਂ ਦੀ ਸਰਕਾਰ ਤੋਂ। ਫਿਰ ਉਦੋਂ ਗੱਲ ਅੰਦਰ ਵੜ ਕੇ ਕਰੀ ਤੀ, ਉਦੋਂ ਵੀ ਸਟੇਜਾਂ ਤੇ ਕਰੀ ਤੀ, ਹੁਣ ਵੀ ਸਟੇਜਾਂ ਤੇ ਗੱਲ ਕਰੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਰਵਿੰਦਰ ਖੰਨਾ Malerkotla ਵਿੱਚ ਆਇਆ, ਸਾਡੀ ਗੱਡੀ ਚਾਬੀ ਕੱਢੀ ਗਿਆ, ਦੋ ਘੰਟੇ ਰੋਡ ਜਾਮ ਰਿਹਾਗਾ। ਅਸੀਂ ਉਹਦਾ ਵਿਰੋਧ ਵੀ ਕਰਿਆਗਾ, ਅਸੀਂ ਮੀਤ ਹੇਰ ਦਾ ਵਿਰੋਧ ਵੀ ਕਰਿਆਗਾ, ਅਸੀਂ ਰਵਿੰਦਰ ਬਿੱਟੂ ਦਾ ਵਿਰੋਧ ਵੀ ਕਰਿਆਗਾ, ਅਸੀਂ ਹੰਸਰਾਜ ਦਾ ਵਿਰੋਧ ਵੀ ਕਰਿਆ। ਸਾਡੇ ਧਰਮ ਇਹ ਨਹੀਂ ਰੱਖਦੇ, ਅਸੀਂ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਕਿਰਤੀ ਲੋਕਾਂ ਦੀ ਗੱਲ ਕਰਨ ਵਾਲੇ ਲੋਕ ਆਂਗੇ। ਅਸੀਂ ਕਿਰਤ ਦੀ ਗੱਲ ਕਰਨ ਵਾਲੇ ਲੋਕ ਆ। ਅਸੀਂ ਜਾਂ ਕਿਸਾਨ ਆ ਜਾਂ ਮਜ਼ਦੂਰ ਆ, ਉਹਨਾਂ ਦੇ ਹੱਕ ਦਿਵਾਉਣ ਦੀ ਗੱਲ ਕਰ ਰਹੇ ਹਾਂ, ਛੋਟੇ ਦੁਕਾਨਾਂ ਬਚਾਉਣ ਦੀ ਗੱਲ ਕਰ ਰਹੇ ਹਾਂਗੇ। ਸਾਨੂੰ ਧਰਮਾਂ ਤੇ ਇਹ ਬੀਜੇਪੀ ਦੀ ਚਾਲ ਆ ਗਈ ਜਿਹੜੀ ਕਹਿੰਦੇ ਦਲਿਤ ਭਾਈਚਾਰਾ ਦਾ ਵਿਰੋਧ ਕਰ ਰਹੇ ਆ।
ਬਾਈ ਇੱਕ ਅੱਜ
ਬਿਲਕੁਲ ਨਹੀਂ ਕਰ ਰਹੇ। ਅਸੀਂ ਹਰ ਆਗੂ ਦਾ ਕਰਾਂਗੇ, ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਹਾਂ। ਅਸੀਂ ਬੀਜੇਪੀ ਸਰਕਾਰ ਦਾ ਵਿਰੋਧ ਨਹੀਂ ਕਰਦੇ, ਜੋ ਬੀਜੇਪੀ ਸਰਕਾਰ ਨੀਤੀਆਂ ਲੈ ਕੇ ਆ ਰਹੀ ਆ ਉਹਦਾ ਵਿਰੋਧ ਕਰ ਰਹੇ ਹਾਂ।
ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਸਾਡੇ ਮੇਰੇ ਕਿਸਾਨ ਆ, ਮੈਂ ਕਿਸਾਨਾਂ ਦਾ ਮਜ਼ਦੂਰ ਆ। ਸਾਡੇ ਦਾ ਨੌ ਮਾਸ ਦਾ ਰਿਸ਼ਤਾ ਕਾਹਦਾ ਹੋ? ਇਹ ਕਿਸਾਨ ਭਾਈ ਦਿਹਾੜੀਦਾਰ ਕਿਸਾਨ ਜਿਹੜੇ ਅਸਲੀ ਜਿਨ੍ਹਾਂ ਦੇ ਅਸੀਂ ਘਰਾਂ 'ਚ ਕੰਮ ਕਰਦੇ ਹਾਂ, ਉਹ ਮੇਰਾ ਵਿਰੋਧ ਤਾਂ ਕਰਕੇ ਦੇਖਣ, ਫਿਰ ਮੈਂ ਕਹੂੰਗਾ ਲਾ ਮੈਂ ਬੀਜੇਪੀ ਪਾਰਟੀ ਛੱਡ ਦਿੰਦਾ।
ਇੱਕ ਸਰ, ਤੁਸੀਂ ਕਿਹਾ ਕਿ ਜਿਹੜਾ ਗਰੀਬ ਕੈਂਡੀਡੇਟ ਨੇ ਬੀਜੇਪੀ ਦੇ ਜਾਂ ਐਸਸੀ ਕੈਂਡੀਡੇਟ, ਉਹਨਾਂ ਦਾ ਹੀ ਵਿਰੋਧ ਕੀਤਾ ਜਾ ਰਿਹਾ, ਹੋਰਾਂ ਕਹਿੰਦੇ?
ਉਹ ਇੱਕ ਓਨਲੀ ਫਾਰ ਬੀਜੇਪੀ ਦਾ, ਹੋਰ ਕਿਉਂ ਨਹੀਂ ਹੋ ਰਿਹਾ?
ਓਕੇ।
ਇੱਕ ਆਂਸਰਾ ਤੇ ਇੱਕ ਗੇਜਰ ਦਾ, ਕਿਉਂਕਿ
ਹੂੰ
ਇਹ ਗੇਜਰ ਗੇਜਾ ਰਾਮ ਸਰ, ਉਹ ਕਹਿੰਦੇ ਵੀ ਅਸੀਂ ਤਾਂ ਸਵਾਲ ਹੀ ਕਰਨੇ ਸੀ, ਵਿਰੋਧ ਤਾਂ ਅਸੀਂ ਸਾਰਿਆਂ ਦਾ ਹੀ ਕਰ ਰਹੇ ਹਾਂ।
ਅਸੀਂ ਗਰੀਬ ਹਾਂ ਨਾ। ਭਾਈ ਸਾਹਿਬ ਜੀ, ਸਵਾਲ ਕਰਨਾ ਨਾ ਕਿਸੇ ਪਲੇਟਫਾਰਮ ਤੇ ਬੈਠ ਕੇ ਕਰਨਾ। ਇਹ ਮੁਰਦਾਬਾਦ ਜਿੰਦਾਬਾਦ ਇਹਦੇ ਨਾਲ ਸਵਾਲ ਜਵਾਬ ਨਹੀਂ ਹੈ, ਇਹਦੇ ਨਾਲ ਤਕਰਾਰ ਹੈ, ਲੜਨ ਦਾ ਸਵਾਲ ਹੈ।
ਹੂੰ
ਜੋ ਮੇਰੇ ਨਾਲ ਤਕਰਾਰਬਾਜ਼ੀ ਕਰਨਗੇ, ਕਿਸੇ ਨੇ ਓਏ ਤੇ ਤੋਏ ਕਰਤੀ ਤੇ ਮੇਰਾ ਸਮਾਜ ਚੁੱਪ ਕਰਕੇ ਬਹਿ ਜਾਊਗਾ?
ਹੂੰ
ਫਿਰ ਲੜਾਈ ਕਰਾਂਗੇ, ਫਿਰ ਕਿਸੇ ਵੇਲੇ ਐਸੀ ਟੈਕਸ ਲੱਗੂਗਾ, ਕਿਸੇ ਕੋ ਦੂਜਾ ਲੱਗੂ, ਫਿਰ ਅਸੀਂ ਕਹਾਂਗੇ ਸਾਨੂੰ ਇਹਨਾਂ ਨੇ ਐਂ ਕਰਤਾ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਤੇ ਧੱਜੀਆਂ ਉਡਾ ਰਹੇ ਨਾ।
ਸੋ ਧੱਜੀਆਂ ਉਡਾਉਣੇ ਵਾਲਾ ਫਿਰ ਕਾਨੂੰਨੀ ਪ੍ਰਕਿਰਿਆ ਹੋਣੀ ਹੈ। ਨਾ ਇਹਨਾਂ ਦੇ ਪਾਸਪੋਰਟ ਬਣੇ ਹੈ, ਨਾ ਇਹਨਾਂ ਦੇ ਰਾਸ਼ਨ ਕਾਰਡ ਬਣੇ ਹੈ, ਨਾ ਆਧਾਰ ਕਾਰਡ ਬਣੇ, ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਉਹਨਾਂ ਦਾ ਸਭ ਕੁਝ ਬੰਦ ਹੋਣਾ।
ਸਰ, ਸਾਰੇ ਕੈਂਡੀਡੇਟਾਂ ਨੂੰ ਲੇਟ ਤੁਹਾਨੂੰ ਟਿਕਟ ਮਿਲੀ ਆ, ਲੇਟ ਤੁਸੀਂ ਆਏ ਹੋ, ਕੀ ਲੱਗਦਾ ਹੈ ਲੇਟ ਨੂੰ ਕਿਸ ਤਰੀਕੇ ਨਾਲ ਕੱਢੋਗੇ?
ਉਹ ਭਾਈ ਸਾਹਿਬ, ਮੈਂ ਕਰਮਾਂ ਵਾਲਾ, ਮੈਂ ਕਹੀ ਦਾ ਜੰਮ ਅਸੀਂ ਜੰਮ ਮੈਂ ਜੰਮੇ ਸਤਮਾ, ਮੈਨੂੰ ਇਸ ਕਰਕੇ ਟਿਕਟ ਲੇਟ ਮਿਲੀ ਹੈ। ਮੈਂ ਸਤਮਾ।
ਸਰਕਾਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਪੰਜਾਬ 'ਚ, ਕਿਵੇਂ ਕਿਵੇਂ ਲੱਗਦਾ ਦੋ ਸਾਲ ਕਿਵੇਂ ਨੇ ਉਹਦੇ?
ਠਹਿਰ ਜੋ, ਠਹਿਰ ਜੋ ਜਜਮਾਨ, ਠਹਿਰ ਜੋ। ਰਾਜਾ ਕਹਿੰਦਾ, ਉਹ ਕਹਿੰਦਾ ਬਾਲ ਕੱਟੇ ਕੱਟੇ, ਕਹਿੰਦਾ ਕੋਈ ਨਹੀਂ, ਥੋੜੇ ਦਿਨ ਠਹਿਰ ਜਾ, ਤੇਰੇ ਪੱਲੇ 'ਚ ਕੱਟ ਕੇ ਮੁਰੇ ਆਈ ਨਹੀਂ। ਇਹ ਸਰਕਾਰ ਜਾਣੇ ਵਾਲੀ ਹੈ, ਇਹਨਾਂ ਚੋਂ ਹੀ ਨਵੀਂ ਸਰਕਾਰ ਆਉਣ ਵਾਲੀ ਹੈ। ਭਗਵੰਤ ਮਾਨ ਜੇਲ੍ਹ ਜਾਊ ਤੇ ਇਹਨਾਂ ਦੇ ਵਿੱਚੋਂ ਨਵਾਂ ਮੁੱਖ ਮੰਤਰੀ ਆਊ। ਲੜਾਈ ਇਹਨਾਂ ਜੁੱਤਮ ਜੁੱਤੀ ਹੋਣੀ ਹੈ।
ਇਹ ਤੁਸੀਂ ਕਿਸ ਕਿਸ ਦਾਅਵੇ ਨਾਲ ਇਹ ਕਹਿ ਸਕਦੇ ਹੋ ਵੀ ਭਗਵੰਤ ਮਾਨ ਜਾਂ ਜਿਹੜੇ ਹੋਰ ਆਗੂ ਨੇ, ਜਿਵੇਂ ਵਿੱਤ ਮੰਤਰੀ ਦਾ ਵੀ ਪਿੱਛੇ ਜੇ ਲੱਗਦਾ ਸੀ ਹਰਪਾਲ ਸਿੰਘ ਚੀਮਾ ਦਾ ਵੀ, ਉਹ ਵੀ ਜੇਲ੍ਹ ਜਾਣ ਵਾਲੇ ਨੇ, ਤੁਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਹੋ ਵੀ ਸਾਰੇ ਜੇਲ੍ਹ ਜਾਣ ਵਾਲੇ ਨੇ ਸਰ?
ਉਹ ਸ੍ਰੀਮਾਨ ਜੀ, ਉਹਦੇ ਹਲਕੇ ਦੇ ਵਿੱਚ ਪੱਚੀ ਪਰਿਵਾਰ ਜਾਲੀ ਸ਼ਰਾਬ ਨਾਲ ਮਰੇ। ਜਦੋਂ ਤਰਨ ਤਾਰਨ ਮਰੇ, ਉਸ ਤੋਂ ਕਹਿੰਦੇ ਸੀ ਪੰਜ ਮਿੰਟ ਚ ਅਸਤੀਫਾ ਦੇ ਦਿਓ, ਅਸਤੀਫਾ ਦੇ ਦਿਓ। ਜਦੋਂ ਹੁਣ ਮਰੇ ਤਾਂ ਹੁਣ ਇਹਨਾਂ ਨੂੰ ਕਹਿਣਾ ਚਾਹੀਦਾ ਤਾਂ ਵੀ ਵੀ ਆਹ ਲਓ ਜੀ, ਸਾਡੇ ਬੰਦੇ ਸਾਡੇ ਆਪ ਦੇ ਘਰ ਮੰਤਰੀ ਦੇ ਉਹਦੇ ਚ ਮਰੇ ਹਲਕੇ ਚ, ਤੈਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਤਾਂ ਇਹ ਅਸਤੀਫਾ ਦੇਣਾ ਚਾਹੀਦਾ ਸੀਗਾ। ਹੁਣ ਕਹਿੰਦੇ ਨਹੀਂ ਜੀ, ਇਹਦਾ ਸ਼ਰਾਬ ਤੋਂ ਠੇਕੇ ਤੇ ਨਹੀਂ ਆਈ। ਉਹ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ ਹੈ। ਸਰਕਾਰ ਕਿਉਂ ਭੱਜਦੀ ਆਪਣੀ ਜ਼ਿੰਮੇਵਾਰੀ ਤੇ? ਇਹ ਤਾਂ ਕਹਿੰਦਾ ਪੰਜ ਮਿੰਟ ਚ ਐਮਐਸਸੀ ਦੇ ਦੇਂਗੇ, ਛੱਡੋ ਸਰਕਾਰ।
ਹੂੰ
ਅੱਜ ਸਵਾ ਦੋ ਸਾਲ ਹੋ ਗਏ, ਹੁਣ ਤੱਕ ਤਾਂ ਐਮਐਸਸੀ ਕਿਸਾਨਾਂ ਦੇ ਕਿਸਾਨ ਇੱਥੇ ਕਿਉਂ ਨਹੀਂ ਬੋਲਦੇ ਜੀ?
ਜਿਵੇਂ ਸਰ ਪੰਜਾਬ 'ਚ ਹੁਣ ਤੇਰਾਂ ਸੀਟਾਂ ਨੇ, ਕਿੰਨੀਆਂ ਕੁ ਸੀਟਾਂ BJP ਜਿਹੜੀ ਹੈ ਪੰਜਾਬ ਦੇ ਵਿੱਚੋਂ ਲਿਜਾ ਸਕਦੀ ਹੈ ਜੀ?
ਜੀ ਸਰ ਜੀ, ਤੁਲਨਾ ਪਤਾ ਕਿੰਨੇ ਦੀ ਹੈ? ਅਸੀਂ ਉਹ ਕਹਿੰਦੇ ਤੇਰਾਂ ਜੀ ਤੇਰਾਂ ਜ਼ੀਰੋ, ਇਹ ਤਾਂ ਅਸੀਂ ਹਿਸਾਬ ਦੱਸਾਂਗੇ ਨਾ।
ਇੱਧਰਲੇ ਹੱਥ ਨਾਲ ਫੜ ਲਾ ਫਿਰ ਜੱਤਾ ਇਹਨੂੰ ਉਂਗਲੀ ਲਾ ਦੇ ਇਹਨੂੰ।
BJP ਕਿੰਨੀਆਂ ਸੀਟਾਂ ਲਿਜਾ ਸਕਦੀ?
ਅਸੀਂ ਤੁਹਾਡੇ ਸਾਹਮਣੇ ਬਹੁ ਗਿਣਤੀ ਲੈ ਕੇ ਜਾਵਾਂਗੇ। ਪਹਿਲੀ ਸੀਟ ਤਾਂ ਇਹ ਹੈ ਜਿਹੜੀ ਸਭ ਤੋਂ ਖੜੇ ਨਾ ਲਾਸਟ 'ਚ, ਇਹ ਜਿੱਤ ਕੇ ਦਿਖਾਵਾਂਗੇ।
ਅਨੰਦਪੁਰ ਵਾਲੇ ਅਨੰਦਪੁਰ ਵਾਲੇ ਔਜਲਾ ਜੀ ਨੇ।
ਹਲਕੇ ਵਾਸਤੇ, ਹਲਕੇ ਦੇ ਲੋਕਾਂ ਵਾਸਤੇ ਕੀ ਤੁਸੀਂ ਮੇਨ ਮੁੱਦਾ ਕੀ ਚੁਣਿਆ, ਕੀ ਉਹਨਾਂ ਵਾਸਤੇ ਵਿਕਾਸ ਨੂੰ ਲੈ ਕੇ ਕੀ ਹੈ?
ਸਭ ਤੋਂ ਵੱਡਾ ਮੁੱਦਾ ਮੇਰੀ ਇੱਕ ਬੇਨਤੀ ਹੈ, ਇੱਥੇ ਇੱਕ ਵੱਡੀ ਹੱਬ ਲਿਆ ਕੇ ਆਵਾਂਗੇ।
ਇੱਕ ਮਿੰਟ ਛੱਡੀ ਆ ਲਿੰਕ।
ਹੱਬ ਦਾ ਮਤਲਬ ਇੱਥੇ ਇੱਕ ਕਾਰੋਬਾਰ ਵਾਸਤੇ, ਇੱਥੇ ਜਵਾਨੀ ਨੂੰ ਬਚਾਉਣ ਵਾਸਤੇ, ਬੱਚਿਆਂ ਨੂੰ ਇੱਥੇ ਕੰਮ ਲਾਉਣ ਵਾਸਤੇ।
ਬਸ ਬਸ ਬਸ।
ਭਗਵੰਤ ਵਾਂਗੂ ਨਹੀਂ ਝੂਠੇ ਐਫੀ ਕਾਗਜ਼ ਛਾਪ ਛਾਪ ਕੇ ਨੌਕਰੀਆਂ ਦੇ ਦਿੱਤੀ।
ਅਨੰਦਪੁਰ ਵਾਲਾ ਗੁਰਜੀਤ ਔਜਲਾ,
ਨੌਕਰੀਆਂ ਗੁਜਰਾਤ ਗਈਆਂ, ਰਾਜਸਥਾਨ ਗਈ, ਮੱਧ ਪ੍ਰਦੇਸ਼ ਗਈ, ਦਿੱਲੀ ਵਾਲੇ ਲੈ ਗਏ।
ਅਨੰਦਪੁਰ ਵਾਲਾ ਗੁਰਜੀਤ ਔਜਲਾ।
ਸਾਡੇ ਤਾਂ ਵਿਚਾਰੇ ਨੂੰ ਆਰਡਰ ਆਰਡਰ ਮਿਲੇ ਆ, ਜਵਾਨੀ ਕਿਸੇ ਨੂੰ ਮਿਲੀ।
ਇੱਕ ਇੱਕ ਸਰ ਇੱਥੇ ਰੇਲਵੇ ਸਟੇਸ਼ਨ ਦੀ ਬਹੁਤ ਮੰਗ ਹੈ, ਜੇ ਉਰੇ ਰੇਲਵੇ ਸਟੇਸ਼ਨ ਆ ਜਾਏ ਤਾਂ ਉਰੇ ਜਿਹੜਾ ਏਰੀਆ ਬਹੁਤ ਵਧੀਆ ਡਿਵੈਲਪ ਹੋਊਗਾ ਹੋਰ ਵੀ ਜ਼ਿਆਦਾ ਜੀ।
ਤੁਸੀਂ ਮੈਨੂੰ ਐਮਪੀ ਦਾ ਬਣਾਓ, ਰੇਲਵੇ ਸਟੇਸ਼ਨ ਵੀ ਬਣਾਏਂਗੇ।
Very good.
ਬਣਾਓ ਤਾਂ ਸਹੀ।
ਯੂਪੀ ਯੂਪੀ ਸਰਕਾਰ ਦੀ ਗੱਲ ਕੀਤੀ ਹੈ ਤੁਸੀਂ ਨੇ ਸਰ, ਯੂਪੀ ਸਰਕਾਰ ਦੀ ਗੱਲ ਕੀਤੀ ਹੈ, ਕਿਵੇਂ ਕੰਪੈਰੀਜ਼ਨ ਦੇਖਦੇ ਹੋ ਪੰਜਾਬ ਦੇ ਵਿੱਚ? ਤੁਸੀਂ ਕਿਹਾ ਵੀ ਚੈਨੀਆਂ ਖੋਹੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਕੀ ਹੋਊਗਾ ਜੇਕਰ ਤੁਹਾਡੀ ਸਰਕਾਰ ਬਣਦੀ ਹੈ ਤਾਂ?
ਯੂਪੀ 'ਚ ਅੱਜ ਨਾ ਜੋਗੀ ਦੀ ਸਰਕਾਰ 'ਚ ਇੱਕ ਬੀਬੀ ਇੱਕ ਕਿਲੋ ਸੋਨਾ ਪਾ ਕੇ ਨਾ ਕਿ ਚੌਂਕ 'ਚ ਖੜ ਜਾਓ ਰਾਤ ਨੂੰ ਦੋ ਵਜੇ ਵੀ, ਕਿਸੇ ਦੀ ਹਿੰਮਤ ਨਹੀਂ ਕਿਸੇ ਬੰਦੇ ਦੀ ਵੀ ਉਹਨੂੰ ਟੱਚ ਕਰ ਜਾਵੇ। ਇਹ ਪੰਜਾਬ ਹੈ, ਇਹਦਾ ਤੁਲਨਾ ਕਰਕੇ ਦੇਖਦੇ ਹੋ ਨਾ ਯੂਪੀ ਦਾ ਔਰ ਪੰਜਾਬ ਦਾ, ਇਹ ਬੁਰਾ ਹਾਲ ਹੈ ਪੰਜਾਬ ਦਾ।
ਅਸੀਂ ਜੀ ਟ੍ਰੈਫਿਕ ਆ ਜਿਹੜੀ ਉਹ ਸੁਚਾਰੂ ਢੰਗ ਨਾਲ ਚਲਾਤੀ ਹੈ। ਇਹਨਾਂ ਨੇ ਬੀਜੇਪੀ ਦਾ ਕੈਂਡੀਡੇਟ ਨੇ ਸ੍ਰੀ ਗੇਜਾ ਰਾਮ ਜੀ, ਉਹਨਾਂ ਦੇ ਅਗੇਂਸਟ ਜੋ ਵੀ ਹੈਗਾ ਪ੍ਰੋਟੈਸਟ ਕਰ ਰਹੇ ਨੇ ਭਾਰਤੀ ਕਿਸਾਨ ਯੂਨੀਅਨ। ਲਾਅ ਐਂਡ ਆਰਡਰ ਠੀਕ ਠਾਕ ਚੱਲ ਰਿਹਾ, ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇ ਰਹੇ। ਅਸੀਂ ਪ੍ਰੋਪਰ ਅਸੀਂ ਜਿਹੜੀ ਟ੍ਰੈਫਿਕ ਜੀ ਆ ਉਹ ਵੀ ਵੰਡ ਕੀਤੀ ਹੋਈ ਹੈ। ਇਹਨਾਂ ਨੇ ਪਹਿਲਾਂ ਰੋਡ ਦੇ ਉੱਤੇ ਬੈਠੇ ਸੀਗੇ ਤੇ ਹੁਣ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਸਾਈਡ ਤੇ ਕਰਾ ਕੇ ਟ੍ਰੈਫਿਕ ਜਿਹੜਾ ਪੂਰਾ ਸੁਚਾਰੂ ਢੰਗ ਨਾਲ ਚਲਾਤਾ, ਤਾਂ ਜੋ ਜਿਹੜੀ ਪਬਲਿਕ ਹੈ, ਆਮ ਪਬਲਿਕ, ਆਮ ਨਾਗਰਿਕ ਹੈ, ਉਹਨੂੰ ਪਰੇਸ਼ਾਨੀ ਨਾ ਆਵੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਚੋਣਾਂ ਹੋ ਰਹੀਆਂ ਨੇ, ਕਿੱਦਾਂ ਦੇ
ਦੇਖੋ ਜੀ, ਸਾਡੇ ਮਾਨਯੋਗ ਸੀਨੀਅਰ ਅਫਸਰ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਸ ਤਰ੍ਹਾਂ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਉਹਦੇ ਅਕੋਰਡਿੰਗ ਅਸੀਂ ਉਹੋ ਜਿਹਾ ਸਿਚੁਏਸ਼ਨ ਦੇ ਅਕੋਰਡਿੰਗ ਅਸੀਂ ਆਪਣਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਬਰਕਰਾਰ ਰੱਖਿਆ ਔਰ ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂ।
Thank you.